ਆ ਜਾ ਵੀ ਆ ਜਾ, ਦੁਬਈ ਵਾਲਾ, ਕੈਨੇਡਾ ਵਾਲੇ, ਅਮਰੀਕਾ ਵਾਲੇ, ਥਾਈਲੈਂਡ ਵਾਲੇ, ਹਾ ਚੱਲਿਆ ਜਹਾਜ਼। ਹਾਏ ਆ ਜਾ ਵੀ ਅਨੰਦਪੁਰ ਸਾਹਿਬ ਵਾਲੇ, ਹਾ ਰਗੜਾ ਤਿਆਰ ਤਿਆਰ।
ਉੱਚੀ ਉੱਚੀ ਆਵਾਜ਼ ਤੁਹਾਡੀ ਹੁੰਦੀ ਹੈ ਕਿ ਕੈਨੇਡਾ ਅਮਰੀਕਾ ਦੀ ਟਿਕਟ ਲੈ ਲਓ, ਸਿੱਧੇ ਜਾਓਗੇ, ਇਹ ਕੀ ਚੱਕਰ ਹੈ?
ਨਿਹੰਗਾਂ ਸਿੰਘਾਂ ਦੇ ਵਿੱਚ ਇਹਨੂੰ ਬਾਟੇ ਭਰਪੂਰ ਦੇ, ਖਾਲੀ ਹਾਥੀ ਨਹੀਂ ਝੂਲਦੇ, ਸਿੰਘ ਛਕਦੇ ਤੇ ਨਾਲੇ ਘੂਰਦੇ, ਭੀੜੀਆਂ ਨੇ ਗਲੀਆਂ ਰਸਤੇ ਹਜੂਰ। ਇਹ ਸਿੰਘਾਂ ਦੀ ਖੁਰਾਕ ਇਹ ਸਿੰਘ ਹੀ ਛਕ ਸਕਦੇ ਨੇ, ਲੱਲੂ ਪੰਜੂ ਨਹੀਂ ਛਕ ਸਕਦਾ, ਕਿਉਂਕਿ ਸ਼ੇਰ ਦਾ ਪੁੱਤਰ ਸ਼ੇਰ ਹੀ ਜੰਮਦਾ, ਲੱਲੂ ਪੰਜੂ ਨਹੀਂ ਛਕ ਸਕਦਾ। ਖੁਸ਼ੀਆਂ ਦੇ ਜੈਕਾਰੇ ਵਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਜਦੋਂ ਵੀ ਕਿਤੇ ਪੰਜਾਬ ਦੇ ਵਿੱਚ ਮੇਲੇ ਹੋਣ ਤਾਂ ਮੇਲਿਆਂ ਦੇ ਉੱਤੇ ਨਿਹੰਗ ਸਿੰਘਾਂ ਵੱਲੋਂ ਇੱਕ ਸਟਾਲ ਲਗਾਈ ਹੁੰਦੀ ਹੈ। ਉਸ ਸਟਾਲ ਦੇ ਵਿੱਚ ਬੰਬੇ ਦੀਆਂ, ਦੁਬਈ ਦੀਆਂ, ਕੈਨੇਡਾ ਦੀਆਂ, ਅਮਰੀਕਾ ਦੀਆਂ ਟਿਕਟਾਂ ਵੰਡਣ ਦਾ ਹੋਕਾ ਦਿੱਤਾ ਜਾਂਦਾ ਹੈ। ਪਰ ਉਹ ਕੀ ਸੱਚਾਈ ਹੈ, ਗੱਲਬਾਤ ਅਸੀਂ ਕਰਾਂਗੇ। ਇੱਕ ਨਿਹੰਗ ਸਿੰਘ ਸਾਡੇ ਨਾਲ ਨੇ। ਜਿਹੜੀ ਇਹ ਤੁਸੀਂ ਸਟਾਲ ਲਗਾਉਂਦੇ ਹੋ ਹਰ ਮੇਲੇ ਦੇ ਵਿੱਚ, ਉੱਚੀ ਉੱਚੀ ਆਵਾਜ਼ ਤੁਹਾਡੀ ਹੁੰਦੀ ਹੈ ਕਿ ਕੈਨੇਡਾ ਅਮਰੀਕਾ ਦੀ ਟਿਕਟ ਲੈ ਲਓ, ਸਿੱਧੇ ਜਾਓਗੇ, ਇਹ ਕੀ ਚੱਕਰ ਹੈ?
ਇਹ ਬਾਬਾ ਜੀ ਕਿਉਂਕਿ ਬਾਕੀ ਦੇ ਨਸ਼ਿਆਂ ਨਾਲੋਂ ਚੜ੍ਹਦੀ ਕਲਾ ਦੇ ਵਿੱਚ ਪਹਿਰਾ ਹੈਗਾ, ਇਹਨਾਂ ਨੂੰ ਮਹਾਰਾਜ ਦੇ ਸਮੇਂ ਤੋਂ ਦੇਗ ਦਾ ਵਰ ਮਿਲਿਆ ਗਿਆ। ਨਿਹੰਗਾਂ ਸਿੰਘਾਂ ਦੇ ਵਿੱਚ ਇਹਨੂੰ ਬਾਟੇ ਭਰਪੂਰ ਦੇ, ਖਾਲੀ ਹਾਥੀ ਨਹੀਂ ਝੂਲਦੇ, ਸਿੰਘ ਛਕਦੇ ਤੇ ਨਾਲੇ ਘੂਰਦੇ, ਭੀੜੀਆਂ ਨੇ ਗਲੀਆਂ ਰਸਤੇ ਹਜੂਰ ਦੇ। ਇਹ ਸਿੰਘਾਂ ਦੀ ਖੁਰਾਕ ਇਹ ਸਿੰਘ ਹੀ ਛਕ ਸਕਦੇ ਨੇ, ਲੱਲੂ ਪੰਜੂ ਨਹੀਂ ਛਕ ਸਕਦਾ, ਕਿਉਂਕਿ ਸ਼ੇਰ ਦਾ ਪੁੱਤਰ ਸ਼ੇਰ ਹੀ ਜੰਮਦਾ, ਲੱਲੂ ਪੰਜੂ ਨਹੀਂ ਛਕ ਸਕਦਾ। ਇਹ ਕਿਉਂਕਿ ਭੋਲੇਨਾਥ ਦੇ ਮੰਦਿਰ ਤੇ 12-13 ਸਾਲ ਦਰਸ਼ਨ ਕਰਦਿਆਂ ਹੋ ਗਏ ਨੇ। ਇੱਥੋਂ ਬੜਾ ਪ੍ਰਾਪਤ ਮਿਲਿਆ, ਬੜੀਆਂ ਖੁਸ਼ੀਆਂ ਮਿਲੀਆਂ। ਹਰ ਸਾਲ ਹੀ ਆਈਦਾ ਜੀ ਇੱਥੇ ਦਰਸ਼ਨ ਕਰਨ ਭੋਲੇਨਾਥ ਦੇ ਮੇਲੇ ਤੇ, ਤੇ ਬਾਕੀ ਸੰਗਤਾਂ ਨੂੰ ਪ੍ਰੇਮ ਦੇ ਨਾਲ ਛਕਾਈਦਾ ਜੀ। ਤੇ ਬਾਕੀ ਕਿਸੇ ਨੂੰ ਧੱਕਾ ਨਹੀਂ, ਇਹ ਨਹੀਂ ਜ਼ਰੂਰੀ ਇਹ ਚਿੱਟਾ ਹੀ ਪਿਲਾਣਾ ਆਪਾਂ। ਇਹ ਬਦਾਮਾਂ ਵਾਲਾ ਵੇਖੋ, ਬਦਾਮਾਂ ਦੇ ਨਾਲ ਕਾਜੂਆਂ ਦੇ ਨਾਲ ਅੱਜ ਦਾ ਜਾ ਕੇ ਰੇਟ ਪੁੱਛ ਲਓ ਮਗਜ਼ਾਂ ਦਾ ਕੀ ਹੈ। ਐਨੀ ਸਰਕਾਰ ਨੇ ਇੰਨਾ ਧੱਕਾ ਕੀਤਾ ਪਿਆ, ਜਿਹੜੀਆਂ ਭਲਵਾਨਾਂ ਦੀਆਂ ਚੀਜ਼ਾਂ ਨੇ ਖਾਣ ਪੀਣ ਦੀਆਂ, ਇਹਨਾਂ ਤੋਂ ਵੀ ਟੈਕਸ ਦੱਬ ਕੇ ਲਾਇਆ ਪਿਆ। ਤੇ ਆਪਾਂ ਤਾਂ ਕਹਿੰਦੇ ਆ ਗੁਰੂ ਮਹਾਰਾਜ ਖਾਲਸੇ ਦਾ ਰਾਜ ਆਵੇ ਜਲਦ ਤੋਂ ਜਲਦ, ਆਪਾਂ ਫਿਰ ਰਲ ਮਿਲ ਕੇ ਚੜ੍ਹਦੀ ਕਲਾ ਦੇ ਜੈਕਾਰੇ ਗਜਾਈਏ।
ਅੱਛਾ, ਇੱਕ ਵਾਰ ਉਹ ਹੋਕਾ ਦੇ ਦਿਓ ਜਿਹੜਾ ਤੁਸੀਂ ਬਾਰ-ਬਾਰ ਸੰਗਤਾਂ ਨੂੰ ਦਿੰਦੇ ਹੋ ਕਿ ਟਿਕਟਾਂ ਫ੍ਰੀ ਨੇ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਅਸੀਂ ਤੇ ਬਾਬਾ ਜੀ ਹੋਕਾ ਇਹੀ ਦਾਂਗੇ, ਖੁਸ਼ੀਆਂ ਦੇ ਜੈਕਾਰੇ ਵਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਓਏ ਆ ਜਾ ਵੀ ਆ ਜਾ, ਦੁਬਈ ਵਾਲਾ, ਕੈਨੇਡਾ ਵਾਲੇ, ਅਮਰੀਕਾ ਵਾਲੇ, ਥਾਈਲੈਂਡ ਵਾਲੇ, ਹਾ ਚੱਲਿਆ ਜਹਾਜ਼। ਹਾਏ ਆ ਜਾ ਵੀ ਅਨੰਦਪੁਰ ਸਾਹਿਬ ਵਾਲੇ, ਹਾ ਰਗੜਾ ਤਿਆਰ ਤਿਆਰ, ਹਾ ਚੱਲਿਆ ਜਹਾਜ਼।
ਪੀਓ, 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 ਪੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਈ ਲੋਕ ਇਹ ਕਹਿੰਦੇ ਨੇ ਕਿ ਇਹ ਜਿਹੜਾ ਪੀ ਕੇ ਘੋਟਾ ਫਿਰ ਡਰ ਜਿਹਾ ਲੱਗਦਾ ਕੁਛ ਜਾਂ ਫਿਰ ਹੌਸਲਾ ਮਿਲਦਾ ਹੈ?
ਅੱਗੇ ਤੁਹਾਨੂੰ ਦੱਸਿਆ ਬਾਬਾ ਜੀ, ਇਹ ਬੱਬਰ ਸ਼ੇਰਾਂ ਦੀਆਂ ਖੁਰਾਕਾਂ ਨੇ। ਇਹ ਬੱਬਰ ਸ਼ੇਰ ਹੀ ਪਚਾ ਸਕਦੇ ਨੇ, ਕਿਉਂਕਿ ਲੱਲੂ ਪੰਜੂ ਨਹੀਂ ਪਚਾ ਸਕਦਾ, ਕਿਉਂਕਿ ਇਹ ਬੱਬਰ ਸ਼ੇਰ ਹੀ ਚੜ੍ਹਦੇ ਨੇ ਜਹਾਜ਼ ਤੇ, ਹਰੇਕ ਨਹੀਂ ਚੜ੍ਹ ਸਕਦਾ। ਇਹ ਜਹਾਜ਼ ਬੜਾ ਔਖਾ ਹੈ, ਹੈਨਾ? ਆਪਾਂ ਗੱਡੀਆਂ 'ਚ ਤੇ ਬਹਿ ਜਾਂਦੇ ਆ ਵੰਨ ਸਵੰਨੀਆਂ 'ਚ, ਇਹ ਜਿਹੜਾ ਗੁਰੂ ਵਾਲਾ ਜਹਾਜ਼ ਹੈ ਨਾ ਗੁਰੂ ਪਿਆਰੇ, ਬੜੀ ਔਖਾ ਹੈ, ਬੜੀ ਕਮਾਈ ਔਖੀ। ਬਾਕੀ ਕੋਈ ਇਹ ਧੰਦਾ ਨਹੀਂ ਹੈਗਾ, ਇਹ ਪ੍ਰੇਮ ਦੇ ਨਾਲ ਹਾਜ਼ਰੀਆਂ ਭਰੀ ਦੀਆਂ। ਇੱਥੇ ਜਨਤਾ ਜਿੰਨੀ ਸਿੰਘ ਆਉਂਦੇ ਨੇ, ਆਪਣੇ ਪ੍ਰੇਮੀ ਸਿੰਘ ਨੇ, ਬਹੁਤ ਪਿਆਰ ਕਰਦੇ ਨੇ। ਆਪ ਫੋਨ ਕਰ ਕਰਕੇ ਸੱਦਣਗੇ, ਬਾਬਾ ਜੀ ਸ਼ਿਵਰਾਤਰੀ ਦੇ ਦਰਸ਼ਨ ਦਿਓ ਹੀ ਦਿਓ। ਹਾਂਜੀ, ਤੇ ਤਾਂ ਕਰਕੇ ਹਾਜ਼ਰੀਆਂ ਭਰੀ ਦੀਆਂ। ਬਾਕੀ ਗੁਰੂ ਸਾਹਿਬ ਨੇ ਆਪੋ ਆਪਣੇ ਕਾਰਜ ਚਲਾਏ ਪਏ ਨੇ ਜੀ।
ਅੱਛਾ, ਜਿਹੜੀਆਂ ਮੈਂ ਪਹਿਲਾਂ ਗੱਲ ਕਰੀ ਸੀ, ਕਹਿੰਦੇ ਕਿ ਟਿਕਟਾਂ ਸਿੱਧੀਆਂ ਫਰੀ ਨੇ ਅਮਰੀਕਾ ਦੀਆਂ, ਉਹਦਾ ਕੀ ਫਰਕ ਹੁੰਦਾ? ਕਈ ਬੋਲਦੇ ਨੇ ਤੁਹਾਡੇ ਸਿੰਘ ਜਿਹੜੇ।
ਉਹਦੇ ਗੱਲਾਂ ਬਣਾਈਆਂ ਬਾਬਾ ਜੀ, ਅਮਰੀਕਾ, ਕੈਨੇਡਾ, ਥਾਈਲੈਂਡ ਪਾਣ ਕੁਛ ਨਹੀਂ ਹੁੰਦਾ ਜੀ।
ਠੀਕ ਹੈ, ਹੁੰਦਾ ਕੁਛ ਇਸ ਤਰ੍ਹਾਂ?
ਇਹ ਤੇ ਫਿਰ ਪ੍ਰਭੂ ਨਾਲ ਲੀਬਾ ਚੜ ਜਾਂਦੀ ਹੈ। ਜਦੋਂ ਛਕ ਲੈਂਦੀ ਏ, ਇਨਸਾਨ ਦੇਗ ਛਕ ਲੈਂਦਾ, ਚਾਹੇ ਨਾਮ ਜਪਣ ਲੱਗ ਜੇ, ਚਾਹੇ ਕਹੀ ਫੜ ਲੇ, ਚਾਹੇ ਗੱਡੀ ਸਾਫ਼ ਕਰਨ ਲੱਗ ਜੇ, ਚਾਹੇ ਜੋੜਿਆਂ ਝਾੜੀ ਜਾਵੇ, ਇਹ ਇੱਕ ਲਿਵ ਫੜੀ ਜਾਂਦੀ ਹੈ। ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਵੀ ਕਿਸੇ ਦੀ ਧੀ ਭੈਣ ਨੂੰ ਛੇੜੇਗਾ, ਕੋਈ ਗਲਤ ਹਰਕਤ ਕਰੇਗਾ, ਕੋਈ ਸ਼ਰਾਰਤ ਕਰੇਗਾ, ਕਿਸੇ ਨੂੰ ਮਾਰੇਗਾ ਜਾਂ ਕੁੱਟੇਗਾ, ਗੁਆਂਢੀ ਨਾਲ ਪੰਗਾ ਲਏਗਾ, ਉਹਨੂੰ ਸਗੋਂ ਚਾਰ ਗੱਲਾਂ ਚੰਗੀਆਂ ਹੀ ਸਮਝਾਏਗਾ।
ਇਹਦੇ 'ਚ ਪਾਇਆ ਕੀ ਕੀ ਜਾਂਦਾ ਹੈ ਤੁਹਾਡੇ ਵੱਲੋਂ ਜਿਹੜਾ ਪਿਲਾਇਆ ਜਾ ਰਿਹਾ ਘੋਟਾ ਇਹ?
ਇਹਦੇ ਵਿੱਚ ਕਾਲੀਆਂ ਮਿਰਚਾਂ, ਕਸਕਾਸ, ਬਦਾਮ, ਕਾਲੀ ਮਿਰਚ, ਸੌਂਫ ਤੇ ਲਾਚੀਆਂ, ਬਰੀਕ ਲਾਚੀਆਂ ਜੀ। ਇਹਦੇ ਵਿੱਚ ਬਰੀਕ ਲਾਚੀਆਂ ਬਕਾਇਦਾ ਪਾਈਆਂ ਜਾਂਦੀਆਂ ਤੇ ਕਸਕਾਸ ਜਿਹੜੀ ਏ ਉਹ ਦਿਮਾਗ ਠੰਡਾ ਰੱਖਦੀ ਏ, ਉਹ ਦਿਮਾਗ ਦੇ ਵਿੱਚ ਸ਼ਕਤੀ ਆਂਦੀ ਏ। ਕਸਕਾਸ ਦਾ ਇੰਨਾ ਵੱਡਾ ਤਗੜਾ ਹੈ। ਨਿਕਲਦੀ ਡੋਡੇ ਦੇ ਵਿੱਚੋਂ ਹੀ ਹੈ, ਪਰ ਆਨੰਦ ਦਿੰਦੀ ਏ ਬਾਬਾ ਜੀ। ਹਾਂ, ਗਲਾਸ ਕੋਈ ਗੱਲ ਨਹੀਂ, ਅਸੀਂ ਕੋਈ ਮਾਇਆ ਨਹੀਂ ਰੱਖੀ, ਸਾਨੂੰ ਜਿੰਨੀ ਮਰਜ਼ੀ ਦੇ ਜਵੇ ਕੋਈ। ਹਾਂ, ਖਜ਼ਾਨੇ ਖੁੱਲ੍ਹੇ ਰੱਖੇ ਵੇ ਨੇ। ਔਰ ਬਾਪੂ ਵਾਲੇ ਨਾ ਜੇਬੇ ਸਾਡੇ ਖੁੱਲ੍ਹੇ ਹੀ ਹੁੰਦੇ ਆ। ਹੋਰ ਜੀ।
ਦੇਖੋ ਕਿ ਨਿਹੰਗ ਸਿੰਘ ਵੱਲੋਂ ਜਿਹੜਾ ਘੋਟਾ ਪਿਲਾਇਆ ਜਾ ਰਿਹਾ, ਇਸ ਨੂੰ ਲੈ ਕੇ ਅਲੱਗ-ਅਲੱਗ ਬੋਲੇ ਹੁੰਦੇ ਨੇ ਨਿਹੰਗ ਸਿੰਘਾਂ ਦੇ। ਤਾਂ ਇਹਨਾਂ ਵੱਲੋਂ ਦੱਸਿਆ ਗਿਆ ਕਿ ਜਿਹੜਾ ਅਸੀਂ ਪਿਲਾ ਰਹੇ ਹਾਂ ਬਦਾਮਾਂ ਵਾਲਾ, ਜਿਸ ਤਰੀਕੇ ਨਾਲ ਘੋਲ ਪਿਲਾ ਰਹੇ ਹਾਂ, ਜਿਸ ਨੂੰ ਲੈ ਕੇ ਹੌਸਲਾ ਨੌਜਵਾਨਾਂ ਦੇ ਵਿੱਚ ਆਉਂਦਾ ਹੈ, ਸੇਵਾ ਕਰਨ ਨੂੰ ਮਨ ਲੱਗਦਾ ਹੈ, ਤਾਂ ਰੱਬ ਨੂੰ ਲੀਨ ਹੋ ਜਾਂਦਾ ਹੈ, ਉਸ ਪਰਮਾਤਮਾ ਦੀ ਭਗਤੀ ਵੀ ਲੀਨ ਹੋ ਜਾਂਦਾ ਹੈ। ਤਾਂ ਅਲੱਗ-ਅਲੱਗ ਮੇਲਿਆਂ 'ਤੇ ਤੁਸੀਂ ਇਦਾਂ ਦੇ ਨਿਹੰਗ ਸਿੰਘਾਂ ਨੂੰ ਵੇਖਿਆ ਹੋਵੇਗਾ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਸਟੋਰੀ ਵਧੀਆ ਲੱਗੀ ਹੋਵੇਗੀ। ਵੱਧ ਤੋਂ ਵੱਧ ਸ਼ੇਅਰ ਕਮੈਂਟ ਕਰਿਓ, ਇਹਦੇ ਨਾਲ ਕਿ ਆਉਣ ਵਾਲੇ ਦਿਨਾਂ 'ਚ ਹੋਰ ਵੀ ਇਦਾਂ ਦੀ ਸਟੋਰੀ ਤੁਹਾਡੇ ਤੱਕ ਲੈ ਕੇ ਆ ਸਕੀਏ। ਉਹਨਾਂ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।